ਹਾਂਜੀ ਰੋਜ ਆਪਾਂ ਸਤੌਜ ਵਾਲੇ ਮਹਾਰਾਜ ਦੇ ਨਵੇਂ ਤੋਂ ਨਵੇਂ ਰੋਜ ਗੱਪ ਸੁਣਦੇ ਆ ਰੋਜ ਝਟਕਲੇ ਰੋਜ ਕਹਾਣੀਆਂ ਰੋਜ ਲੋੜੀ ਤੁਰਿਆ ਆਉਂਦਾ ਨਵੀ ਕਹਿੰਦਾ ਜੀ ਮਾਲਵਾ ਨਹਿਰ ਕੱਢਣੀ ਆ ਜੀ ਉਹ ਭਲਿਆ ਮਾਨਸਾ ਮਾਲਵਾ ਨਹਿਰ ਵੀ ਕੱਢਦੇ ਉਹ ਵੀ ਤੇਰੇ ਗੱਲਾਂ ਹੀ ਆ ਅਰੇਣੇ ਲਗਾ ਚੋੜਾ ਬਾਅਦ ਲੜਦੀ ਪਹਿਲਾਂ ਪੰਜਾਬ ਦੇ ਲੋਕਾਂ ਦਾ ਹਾਲ ਨਾ ਦੇਖ ਲੈ ਮੈਂ ਮਾਨਸਾ ਜ਼ਿਲ੍ਹੇ 'ਚ ਖੜਾ ਨਹਿਰ ਦੇ ਵਿੱਚ ਅੱਜ 17 ਦਿਨ ਹੋ ਗਏ ਭਾਈ 17 ਦਿਨ ਇਹ ਭਾਖੜਾ ਮੇਨ ਬ੍ਰਾਂਚ ਵੱਜਦੀ ਆ ਭਾਖੜਾ ਮੇਨ ਬ੍ਰਾਂਚ ਜਿਹੜੀ ਪਟਿਆਲੇ ਭਾਖੜਾ ਤੋਂ ਨਿਕਲਦੀ ਆ ਤੇ ਸਾਰਾ ਮਾਨਸਾ ਜ਼ਿਲ੍ਹਾ ਜੇ ਮੰਨ ਲਿਆ ਜਾਂ ਮਾਨਸਾ ਦੇ ਜਿੰਨੇ ਵੀ ਪਿੰਡ ਨੇ ਇਹ ਨਹਿਰ ਦੇ ਆਲੇ-ਦੁਆਲੇ ਸੈਂਕੜੇ ਪਿੰਡ ਨੇ ਗਾਂ ਤਲਵੰਡੀ ਤੱਕ ਪਿੰਡ ਜਿਲ੍ਹੇ ਦੇ ਵੀ ਪਿੰਡ ਆਉਂਦੇ ਆ ਸੈਂਕੜੇ ਪਿੰਡਾਂ ਦਾ ਜਿਹੜਾ ਜੀਵਨ ਹੈ ਉਹ ਇਸੇ ਨਹਿਰ ਤੇ ਨਿਰਭਰ ਆ ਇੱਥੇ ਥੱਲੇ ਪਾਣੀ ਬਹੁਤ ਜ਼ਿਆਦਾ ਮਾੜਾ ਆ ਲੂਣਾ ਪਾੜੀਆਂ ਖਾਰਾ ਪਾਣੀਆਂ ਉਹ ਪੀਣ ਯੋਗ ਵੀ ਨਹੀਂ ਨਾ ਫਸਲਾਂ ਉਗਾਉਣ ਵਾਲਾ ਪਾਣੀ ਆ ਇਹ ਤਾਂ ਲੋਕ ਬੇਚਾਰੇ ਕੋਈ ਨਰਮੇ ਵਾਲੀ ਵੈਚਤਾ ਨਰਮੇ ਨੂੰ ਪਾਣੀ ਲਾਉਣਾ ਝੂਨੇ ਦਾ ਉੱਤੋਂ ਜਮਾ ਜੋਰਾ ਅੱਜ ਪਰ 17 ਦਿਨ ਹੋ ਗਏ ਲਗਾਤਾਰ ਨਹਿਰ ਬੰਦ ਦਾ 17 ਦਿਨ ਤੋਂ ਆ ਬੂਲ ਪਣੀ ਆ ਦੇਖ ਲਓ ਤੇ ਇਹ ਵੱਡੇ ਵੱਡੇ ਗੱਤ ਰਹੇ ਜਾਂਦਾ ਕਹਿੰਦਾ ਜੀ ਮੈਂ ਤਾਂ ਜੀ ਪੰਜਾਬ ਦੇ ਚੱਪੇ ਚੱਪੇ ਦੇ ਪਾਣੀ ਬਚਾਤਾ ਜੀ ਮੈਂ ਤਾਂ ਲਹਿਰਾ ਵਾਰਾਂ ਕਰਤੀਆਂ ਜੀ ਮੈਂ ਤਾਂ ਮੋਟਰਾਂ ਬੰਦ ਕਰਾ ਦਿੱਤਾ ਜੀ ਮੈਂ ਤਾਂ ਵੇਰੀ ਪਾਣੀ ਇਲਾ ਕਰਦ ਰਾ ਇਥੇ ਲੋਕ ਪਾਣੀ ਕਰਨਾ ਯਾਰ ਜਾਣਗੇ ਐਨਾ ਮਾੜਾ ਹਾਲਾਤ ਨੇ ਜਿਹੜੇ ਪੰਜਾਬ ਦੇ ਪਾਣੀਆਂ ਦੇ ਸੋ ਹੁਣ ਮੈਂ ਪੰਜਾਬ ਦੇ ਅਖਾਸ ਤੌਰ ਤੇ ਮੈਂ ਇੰਨਾ ਲੋਕਾਂ ਤੋਂ ਅਪੀਲ ਕਰਦਾ ਜਿਹੜੇ ਆਹ ਲੋਕ ਨੇ ਮਾਨਸਾ ਦੇ ਲੋਕ ਨੇ ਇਹ ਲੋਕ ਭਾਈ ਤੁਸੀਂ ਦੱਸਿਓ ਜਿਹੜੀ ਇਹ ਨਹਿਰ ਆ ਇਹ ਨਹਿਰ ਤੇ ਪਹਿਲਾਂ ਕਿੰਨਾ ਚਿਰ ਬੰਦੀ ਆਉਂਦੀ ਰਹੀ ਹੈ 10 ਸਾਲ ਦਾ ਸਾਬ ਲਗਾਤਾਰ ਚੱਲਦੀ ਸੀ 10 ਸਾਲ ਕਰੇ ਬੰਦੀ ਨਹੀਂ ਆਈ ਅੱਛਾ ਸਾਰਾ ਸਾਰਾ ਤੋਂ ਬਾਅਦ ਹੁਣ ਹੁਣ ਕਿੰਨਾ ਕਿੰਨ ਕਾ ਸਾਲ ਹੋ ਗਏ ਬੰਬੀ ਆਉਂਦੀ ਨੂੰ ਹਾਂ ਪੰਦਰਾਂ ਦਾ ਚੱਲਣਾ ਫੰਦਣਾ ਅੱਜ ਤਾਂ ਭਾਈ ਚੱਲਦੀ ਐ 15 15ਾਂ ਚੱਲਦੀ ਐ 15ਾਂ ਦਾ ਮਾਰ ਹੁਣ 17ਾਂ ਦੇ ਹੋ ਗਏ ਬੰਦ ਹੋਈ 17 ਥਲੇ ਆਈ ਤੁਸੀਂ ਕਿਵੇਂ ਕਰਦੇ ਹੋ ਇੱਥੇ ਲੋਕਾਂ ਨੇ ਮਰਦੇ ਹੈਗੇ ਹੋਰ ਤੁਸੀਂ ਕਰਦਾ ਕਿ ਹਲਕੇ ਰੋਸੇ ਨਾਲ ਥੋਨਿਆਂ ਦਾ ਵੀ ਬਰਾ ਹਲ ਹੋ ਰਿਹਾ ਭਾਈ ਜਿਹੜਾ ਬਰਾ ਹਲ ਹੋ ਰਿਹਾ ਹੈਗਾ ਜਿਮੇਟਿਕ ਸਿੱਧਰਦੇ ਲੋਕਾਂ ਲਾਇਟ ਲੂਟ ਲਾਈਟ ਆਉਂਦੀ ਹੈ? ਲਾਈਟ ਸਾਡੇ ਪਾਸੇ ਤਾਂ ਲਾਈਟ ਵੀ ਨਹੀਂ ਆਉਂਦੀ। ਹੈ? ਲਾਈਟ ਦਾ ਫਾਇਦਾ ਹੀ ਨਹੀਂ ਬਣਦਾ। ਉਹ ਨੂੰ ਐਸ.ਵੀ. ਉਹਦਾ ਐਸ.ਸੀ ਦਾ ਨੰਬਰ ਨਹੀਂ। ਆਪਾਂ ਪੁੱਛ ਲਿਆ ਸਹੀ ਵੀ ਇਹਨੇ ਤਾਂ ਆਉਂਦੀ ਕਿਉਂ ਨਹੀਂ ਯਾਰ? ਐਸ.ਵੀ. ਐਸ.ਵੀ. ਆਉਂਦੀ ਜੀ ਭਾਈ। ਹੈ? ਲਾਈਟ ਆਉਂਦੀ। ਲਾਈਟ ਚਾਰ ਘੰਟੇ ਹੈ। ਚਾਰ ਘੰਟੇ ਆਉਂਦੀ ਹੈ। ਅੱਛਾ ਐਸਟੀਵੀਆ ਨੰਬਰ ਦੇ ਵੀਰੇ ਹਾਂ 93176 ਹਾਂ 2053 ਪਹੁੰਚਿਆ ਜੀ ਬੱਲਾ ਲਾਲਾ ਲੇਕਿਉਂ ਜੰਨ ਨੂੰ ਮਾਹ ਕੰਮ ਜਮਾਨ ਮਾ ਦਾ ਐਸਟੀ ਨੂੰ ਲਾਉਣਾ ਪੀਰੇ ਜੀ ਜਿੰਦਗੀ ਦਾ ਜਿੰਦਗੀ ਲਈ ਨੀਂ ਬੰਦੀ ਜਿੰਦਗੀ ਦਾ ਪਾਣੀ ਦਾ ਉਹ ਵੀ ਬਰੇਨ ਦਾ ਅਧਾਰੀਆਂ ਨਾਲ ਗੱਲ ਕੋਲ ਕੀਤੀ ਕਰੇ ਵੀ ਯਾਰ ਇਹਨਾਂ ਤੇ ਬੰਦ ਰਹਿੰਦੀ ਆ ਕਿਉਂ ਕਾਰਨ ਕੋਈ ਨਹੀਂ ਆਉਂਦਾ ਲੈ ਸੰਭਾ ਲੈਣਾ ਜੀ ਲੈ ਸੰਭਾ ਲੈਣਾ 70 87 70 ਹਾਂਜੀ ਹਾਂ 887 ਹਾਂ 05225 ਜਗਮੀਤ ਆਹੇ 05225 ਹਾਂਜੀ ਆਸਰੇ ਹੋ ਗਾ ਇਹ ਫੋਡੇ ਬਾਈ ਲੋਕ ਕੋਲ ਹੱਥ ਕੇ ਆਏ ਸਟੇ ਨਹਿਰੀ ਜੀ ਹੱਥ ਕੁਟ ਕਰਕੇ ਕੋਈ ਧਰਨਾ ਪੜ ਰਸ ਨਹੀਂ ਕਰਦੇ ਬਾਈ ਲੱਖੇ ਨਾਲ ਗੱਲ ਕਰੋ ਇਸਧਾਨੇ ਨਾਲ ਐਸਪੀ ਹੋਏ ਹਲੋ ਹਾਂ ਜੀ ਬਾਈ ਜੀ ਲੱਖਾ ਬੋਲਦਾ ਸਧਾਨਾ ਜੀ ਹਾਂ ਜੀ ਅਸੀਂ ਬਾਈ ਪਾਖੜਾ ਨਹਿਰ ਤੇ ਖੜੇ ਆ ਜਮਾ ਵਿੱਚ ਇਹ ਨੂੰ 17 ਦਿਨ ਹੋ ਗਏ ਅਜ ਬੰਦ ਹੋਈ ਉਹ ਤਾਂ ਲੋਕਾਂ ਦਾ ਜਲੂਸ ਨਿਕਲਿਆ ਪਹਿਨਾ ਲੋਕਾਂ ਕੋਲੇ ਪੀਣ ਵਾਲਾ ਪਾਣੀ ਵੀ ਦਰਸਦਾ ਥੱਲੇ ਪਾਣੀ ਸੋਨੂੰ ਪੱਦੀ ਸਾਰੇ ਏਰੀਆ ਦਾ ਮਾੜਾ ਇੱਥੇ ਮਾਨਸਾ ਚ ਹਾਂਜੀ ਜੀ ਇਹਦਾ ਭਾਈ ਕੀ ਕਾਰਨ ਆ ਕਿ 17 17 ਦਾ ਨਹਿਰ ਬੰਦ ਰਹਿੰਦੀ ਐ ਪਾਣੀ ਹੈ ਨਹੀਂ ਉੱਤੇ ਨਹੀਂ ਜੀ ਉੱਪਰ ਨਾਲ ਕੋਈ ਪ੍ਰੋਬਲਮ ਸੀਗਾ ਪਾਣੀ ਚ ਹਾਂ ਨੇ ਬਾਈ ਜਿਹੜੀਆਂ ਬਾਕੀ ਚੱਲੀ ਜਾਂਦੀਆਂ ਟਹਾਣੇ ਵਾਲਾ ਨੱਕੋ ਨੱਕ ਭਰੀਆਂ ਜਾਂਦੀਆਂ ਫੁੱਲ ਬਾਈ ਜਿਹੜੀਆਂ ਹਰਿਆਣੇ ਨੂੰ ਜਾਂਦੀਆਂ ਅੱਜ 15-15 ਦਿਨ ਚਲਾਉਨੇ ਹਾਂ ਪਹਿਲਾਂ ਇੱਥੇ ਸਾਰਾ ਇਹਦਾ ਬਾਈ ਕਹਿੰਦੇ ਲੋਕ ਖੜੇ ਆ ਮੇਰੇ ਕੋਲੇ ਕਹਿੰਦੇ ਕਿਦਾ 10 ਸਾਲ ਇਹਨੇ ਨਹਿਰ 'ਚ ਬੰਦੀ ਨਹੀਂ ਹੋਈ ਸੀ ਕਹਿੰਦੇ 10 ਸਾਲ ਲਗਾਤਾਰ ਚੱਲੀ ਗਈ ਹੈ ਪਾਣੀ ਕੱਟੀ ਕਿਉਂ ਹੋਇਆ ਕਿਉਂ ਬਾਈ ਹੁਣ ਤਾਂ ਇਹ ਨਹੀਂ ਗਿਆ ਹੁਣ ਤਾਂ ਮੰਦਰਾ ਨਹੀਂ ਚੱਲਦੀ 15 ਦਿਨ ਚੱਲਦੀ ਆ ਬਾਈ ਆਏ ਕਹਿੰਦੇ ਬਾਈ 15 ਦਿਨ ਚੱਲਦੀ ਆ 15 ਦਿਨ ਬੰਦ ਇਹਨਾਂ ਨੂੰ ਆਏ ਲਖਨਾਂ ਜੀ ਤੋਂ ਬਾਅਦ ਪਾਣੀ ਨਹੀਂ ਆਏਗਾ ਆ ਕਹਿੰਦੇ ਬਾਈ ਛੋਟਾਂ ਤੋਂ ਬਾਅਦ ਤਾਂ ਪਾਣੀ ਨਹੀਂ ਆਇਆ 3-4 ਬੰਦੇ ਨੇ ਰੋਟੀ ਦੀ ਨੈਟਫਲਿਕਸ ਫਰਫਰਾ ਕਰੀਏ ਅਕੱਲੀ ਇਹ ਜੀ ਗਈ ਹੈ ਛੋਟਾਂ ਦਾ ਕਰਦਾ ਉਹ ਡਾਕ ਲਾਇਆ ਬਾਰ ਬਾਈ ਪੰਜਾਬ ਦੇ ਲੋਕਾਂ ਨੂੰ ਇਹ ਲਾ ਪੰਜਾਬ ਦਾ ਹੀ ਪਾਣੀ ਨਹੀਂ ਫਿਲ ਰਿਹਾ ਯਾਰ ਹੈਰਾਨੀ ਦੀ ਗੱਲ ਆ ਤੇ ਇਹਦਾ ਬੜਾ ਜ਼ਰੂਰ ਲੱਗਦੀ ਹੈ ਕਿ ਲੋਡ ਸੀ ਕਿ ਉਹ ਨਾ ਨਹੀਂ ਮੈਂ ਛੋਟੀ ਨਹੀਂ ਗੱਲ ਕਰਦਾ ਮੈਂ ਤਾਂ ਤੁਸੀਂ ਤਾਂ ਦੇਖੋ ਇੱਕ ਅਧਿਕਾਰੀ ਹੁਕਮ ਦੇ ਵੱਜੋਂ ਆ ਗਿਆ ਛੜ ਤਾਰੇ ਠੀਕ ਹੈ ਤੁਸੀਂ ਕਿਹੜਾ ਧੱਕੇ ਨਾਲ ਜਾ ਕੇ ਉੱਥੇ ਛੱਡ ਲਿਆਵੋਗੇ ਬਾਈ ਬਾੜਾ ਯਾਰ ਬਚਾ ਨਾ ਨਾ ਲਾਈਟ ਆਉਂਦੀ ਐ ਨਾ ਝੋਨੇ ਦਾ ਬੁਰਾ ਹਾਲ ਨਾ ਲੋਕਾਂ ਨਰਮੇ ਵਾਲੀ ਬੈਲਟਾ ਥੱਲੇ ਹੂ ਪਾਣੀ ਮਾਰੇ ਐ ਤਾਂ ਤੇਰੇ ਇਥੋਂ ਨਾ ਤੈ ਕਿੰਡੂਕੀਆਂ ਭਰ ਕੇ ਜੀ ਨਾਲ ਪਾਣੀ ਲੈ ਕੇ ਜਾਂਦੇ ਇਹ ਲੱਪੀ ਨਾਲ ਪਾਣੀ ਦੇ ਦਰਸੇ ਪਿਆ ਤੁਸੀਂ ਮੰਨਦੇ ਹੋ ਆ ਦਾ ਮੁੱਖ ਮੰਤਰੀ ਕਹਿੰਦਾ ਪਾਣੀ ਮੈਂ ਦਾ ਚੱਪੇ-ਚੱਪੇ ਦੇ ਪਹਛਾਤਾ ਮੈਂ ਦਾ ਸਾਰੇ ਧਰਤੀ ਦੇ ਟੇਲਾਂ ਦੇ ਪਾਣੀ ਪਹਛਾਤਾ ਇੱਥੇ ਨਹਿਰਾਂ ਹੀ ਸੁੱਕੀਆਂ ਪੰਗਿਆ ਤੋਂ ਆਹ ਹਾਲਾਤ ਆ ਬਾਕੀ ਨਹਿਰਾਂ ਨੱਕੋ-ਨੱਕ ਭਰੀਆਂ ਦੂਜੇ ਸੂਬਿਆਂ ਨੂੰ ਉਮੀ ਰਾਜਸਥਾਨ ਵਾਲੀ ਦੇਖ ਲੋ ਬੰਦੀ ਨਹੀਂ ਆਉਂਦੀ ਉਹ ਤੇ ਤਿੰਨ ਜਾਨੀਆਂ ਇਤਰਾ ਗਾਂਦੀ ਆ ਗੰਗ ਨਾਲ ਰਾਜਸਥਾਨ ਫੀਟਰ ਦਾ ਕਿਉਂ ਆ ਜੇ ਬੰਦੀ ਨਹੀਂ ਪੰਜਾਬ ਵਾਲੀ ਆ ਪਾਤਰ ਆ ਦਵਾ ਦਾ ਹਾਲਾਤ ਉਹ ਜੋ ਲੋਕ ਖੜੇ ਆ ਇਹ ਪੀਣ ਵਾਲੇ ਪੰਗ ਵੀ ਮਰੀ ਜਾਂਦੇ ਆ ਤਾਂ ਵੀ ਉੱਥੇ ਲੋਕ ਕਰਦੇ ਉਹ ਤੇ ਕੈਮਰਾ ਦਾ ਮੁੱਲ ਪਾਣੀ ਪਿੰਡਾਂ ਦੇ ਬੋਲ ਕੇ ਸੂਤਰਾਂ ਚ ਪਾ ਕੇ ਹੋ ਗਿਆ ਵੀ ਫ੍ਰੀ ਵੇਕੀ ਕੈਮਰਾ 25 ਰੁਪਏ ਹੈ ਪਿੰਡ ਸਾਡੇ ਇੱਥੇ ਘਟਾ ਘਟਾ 30 ਪਿੰਡਾਂ ਦਾ ਇਹ ਹਾਲ ਆ ਆ ਪਾਣੀ ਖੜਾ ਪਾਣੀ ਪਾਣੀ ਆਪਣ ਹਾਂ ਹੱਸ ਕੇ ਪਾਣੀ ਚਾਹ ਚੱਟੇ ਪਾਣੀ ਖਣਾ ਖਣਾ ਇਤੋਂ ਵੱਡੀ ਪਾਈ ਸਭ ਤੇ ਟੈਂਕੀ ਭਰ ਕੇ ਜਾਂਦਾ ਹਾਂ ਆ ਜਾ ਪਾਣੀ ਤੇ ਨਾਲ ਇਹ ਗੰਦਬੋਤ ਸਾਰਾ ਪਾਣੀ ਸਿੱਟੀ ਅੰਦਰੋਂ ਬਹੁਤ ਵੱਡਾ ਬਈ ਇਹਦਾ ਹੁੰਦਾ ਹੈ بڑے ਲਿਖੇ ਲੋਕਾਂ ਅਧੂਰੀ ਘਰ ਵੀ ਬਈ ਪੜੇ ਲਿਖੇ ਲੋਕੀ ਹਾਂ ਵੱਡਾ ਬੰਦਾ ਕੋਈ ਨਹੀਂ ਸੁਣਦਾ ਜੀ ਬਾਅਦ ਘਰੋਂ ਪਾਣੀ ਭਰ ਕੇ ਲੈਉਣ ਦੇ ਲਫਾਵਾ ਵਾਲਾ ਆ ਮੇਰੇ ਸਾਰੇ ਨਿਆਣੇ ਬਈ ਰਾਤ ਦੇ ਰਾਤ ਬਈ ਰਾਤ ਦੇ ਖੇਤ ਦੇ ਨੇ ਬਹੁਤ ਲੜਦੇ ਆ ਉਹ ਦੇਖਿਆ ਉਹ ਬਖਾਇਆ ਉਹ ਦੇਖ ਉਹ ਰਾਤ ਨੂੰ ਰਾਤ ਨੂੰ ਬਹੁਤ ਆ ਬੰਦਾ ਬੰਦਾ ਮਾਰਨ ਤੋਂ ਬਾਅਦ ਫੂਕਦੇ ਆ ਉਹ ਜਿਹੜਾ ਸਵਾਜ ਇੰਨੀ ਇਕੱਠੀ ਕਰਦੋ ਵੀ ਨਰਾ ਸਿੱਟ ਦੇ ਲੈ ਕੇ ਆ ਬੰਦਾ ਸਾਨੂੰ ਤੇ ਜਿਹੜਾ ਉਹਦੇ ਕੱਪੜੇ ਮੈਡੀਸਿਨ ਸਾਰਾ ਵਿੱਚ ਬਈ ਪੁਰਾਣੇ ਕੱਪੜੇ ਪੁਰਾਣੇ ਲੀੜੇ ਲੂੜੇ ਮਲਬਾ ਕੋਈ ਦਵਾਈਆਂ ਦਵਾਈਆਂ ਦੀ ਬਚਤ ਸਾਹਸਿਰ ਦੇ ਲੈ ਲਓ ਸਸਤਾਜ ਵਾਲਿਆ ਮਹਾਰਾਜ ਜੀ ਰਿਪੋਰਟ ਸੰਖੇਪ ਜੀ ਆ ਲੋਕਾਂ ਦੀ ਸਾਰ ਲੈ ਲੈ ਆ ਕੇ ਆ ਖੜਾ ਪਾਣੀ ਪੀਂਦੇ ਆ 500 ਰੁਪਏ ਨੂੰ ਮੁਸ਼ਕ ਮਾਰਦਾ ਪਾਣੀ ਜੋ 500 ਰੁਪਏ ਤੇ 32 ਪਰ ਕਿਜੋ ਵੇਚ ਕਿਉਂਦਾ ਆ 17 ਦਿਨ ਹੋ ਗਿਆ ਅਜ ਨਾ ਰੰਬੰਦਾ 17 17 ਦਿਨ ਹਾਲੇ ਤੁਹਾਡੇ ਅਧਿਕਾਰੀ ਐਸਡੀਓ ਕਹਿੰਦਾ ਕਿੰਨੇ ਆਉਗੀ 25 ਰੁਪਏ 25 ਨੂੰ ਸ਼ਾਮ ਨੂੰ ਹਾਂ ਦੋ ਤਿੰਨ ਦਿਨ ਹੋਰ ਨਹੀਂ ਆਉਂਦਾ ਵੀਤ ਹੋ ਜਾਣਗੇ ਫਿਰ ਤਾਦਨ ਚੱਲੂ ਫੇਰ ਵੀ 25 ਦਿਨ ਬੰਦ ਆ ਆ ਹਲਾਤ ਐ ਤੇ ਜੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਐਡੇ ਨਖਿੱਦ ਨਕੰਮੇ ਤੇ ਐਡੇ ਕੈਰ ਨਾ ਬਣੋ ਘਰਾਂ ਦੇ ਨਾਲ ਬੈਠੇ ਰਹੋ ਆ ਪਾਣੀ ਖਾਤਰ ਉੱਠ ਕੇ ਲੜੋ ਫਰਜ਼ ਬਣਦਾ ਪੂਰੇ ਮਾਨਸਾ ਤੇ ਜਿੰਨੇ ਬਟਿੰਡੇ ਦੇ ਪਿੰਡ ਲੱਗਦੇ ਆ ਤੁਸੀਂ ਉੱਠ ਕੇ ਸੜਕਾਂ ਦੇ ਕਿਉਂ ਨਹੀਂ ਆਉਂਦੇ ਬਈ ਤੁਸੀਂ ਮਰੀ ਜੰਨੇ ਬਿਨਾ ਪਾਣੀ ਤੋਂ ਇੱਥੇ ਪਰ ਨਹੀਂ ਨਾ ਗੱਡਾਂਗੇ ਬਾਈ ਧੰਤੀ ਜੋ ਵੀ ਨਵੇੜੀ ਖੜ ਕਰ ਚ ਹੈ ਨਹੀਂ ਥੱਲੇ ਉਹਦੇ ਪਾਣੀ ਚੱਕਾ ਨਾ ਮਾਣਾ ਇੱਧਰ ਦਾ ਫੋਟੋ ਅਗਲੇ ਮਹੀਨੇ ਕੁੱਟ ਭਰ ਰਿਹਾ ਥੋੜੇ ਥੱਲੇ ਦੇ ਪਾਣੀ ਦੇ ਆ ਜਿਹੜਾ ਰੰਗ ਬਾਹਰ ਹੁੰਦਾ ਆ ਆ ਸਾਸੋ ਕੁੱਟ ਤੇ ਪਾਣੀ ਵਾਗਾ